ਤੇ ਇੱਕ ਵਾਰੀ ਦੁਬਾਰੇ ਦਿਖਾਇਓ ਇਟਲੀ ਦੇ ਖੂਹ ਵਗੈਰਾ, ਸੂਆ ਵਗੈਰਾ ਦਿਖਾਇਓ ਦੁਬਾਰੇ ਚੱਲ ਕੇ ਕਿੱਦਾਂ ਕਿਵੇਂ ਆ। ਉਹ ਖੂਹ ਦਾ ਤਾਂ ਭੁਲੇਖਾ ਪੂਰਾ ਪੈਂਦਾ ਰਿਹਾ ਹਨਾ।
ਜ਼ਰੂਰ ਜ਼ਰੂਰ ਜ਼ਰੂਰ। ਆਹ ਦੇਖੋ।
ਆਹ ਤਾਂ ਪੂਰਾ ਭੁਲੇਖਾ ਪੈ ਰਿਹਾ ਖੂਹ ਦਾ ਤਾਂ।
ਖੂਹ ਦਾ ਭੁਲੇਖਾ ਪੈ ਰਿਹਾ, ਪਤਾ ਨੀ ਬਣਾਇਆ ਪਤਾ ਨੀ ਕੀ ਆ, ਮੈਨੂੰ ਵੀ ਨੀ ਪਤਾ ਕੀ ਬਣਾਇਆ ਹੋਇਆ ਇਹ।
ਇਹ ਵਿੱਚ ਹੈ ਕੀ ਆ? ਘਾਹ ਘੂਹ ਤਾਂ ਉੱਗਿਆ ਪਿਆ, ਦੇਖੀ ਸੱਪ ਸੁੱਪ ਨਾ ਨਿਕਲਿਆ ਹੋਵੇ ਵਿੱਚੋਂ। <laughs>
ਵਿੱਚ ਵਿੱਚ ਹੈਗਾ ਤਾਰਾਂ ਤੂਰਾਂ ਹੀ ਆ। ਆਹ ਦੇਖੋ।
ਅੱਛਾ, ਠੀਕ ਆ।
ਹੂੰ, ਸਾਡੇ ਪਿੰਡ ਦਾ ਨਾਂ ਹੈਗਾ ਕੈਜ਼ਲ ਰਮਾਨੋ।
ਓਕੇ।
ਹਾਂ, ਆਹ ਦੇਖੋ ਇੱਥੇ ਲਿਖਿਆ ਵੀ ਹੋਇਆ ਕੈਜ਼ਲ ਰਮਾਨੋ, ਪਰ ਸੀ ਇਹਦੀ ਹੁਣ ਟੁੱਟ ਗਈ ਆ।
ਦੇਖੋ। ਅੱਛਾ, ਇਹ ਰਹਿ ਗਿਆ।
<chuckles>
ਠੀਕ ਆ।
ਇਹ ਰਹਿ ਗਿਆ ਕੈਜ਼ਲ ਰਮਾਨੋ।
ਉਹ ਝੰਡਾ ਜਿਹਾ ਵੀ, ਝੰਡਾ ਝੰਡਾ ਵੀ ਦਿਖਾਇਓ, ਝੰਡਾ ਵੀ, ਫਲੈਗ ਦਿਖਾਇਓ ਇਟਲੀ ਦਾ। ਮੈਨੂੰ ਤਾਂ ਤਿਰੰਗੇ ਦਾ ਭੁਲੇਖਾ ਬਹੁਤ ਪੈਂਦਾ। ਥੱਲੇ ਰੰਗ ਦਾ ਫਰਕ ਆ, ਫੋਨ ਦੇ ਵਿੱਚ ਤਾਂ ਤਿਰੰਗਾ ਹੀ ਲੱਗਦਾ। ਅਸ਼ੋਕ ਚੱਕਰ ਨਹੀਂ ਹੋਣਾ ਵਿੱਚ ਤੇ ਬਾਕੀ ਸਾਰਾ ਸੇਮ ਹੀ ਆ।
ਹਾਂ, ਫੋਨ ਚ ਤਿਰੰਗਾ ਲੱਗਦਾ ਵਾ। ਅਸ਼ੋਕ ਅਸ਼ੋਕ ਚੱਕਰ ਵੀ ਨੀ ਹੈਗਾ ਇੱਥੇ ਬਸ।
ਠੀਕ ਆ, ਜੇ ਅਸ਼ੋਕ ਚੱਕਰ ਹੋ ਗਿਆ ਫਿਰ ਤਾਂ ਹੋਈ ਇੰਡੀਆ ਦਾ ਫਲੈਗ ਗਿਆ ਨਾ।
ਇਹ ਤਾਂ ਇੰਡੀਆ ਦਾ ਹੀ ਹੋ ਜਾਂਦਾ। ਮੈਂ ਤੁਹਾਨੂੰ ਤੁਹਾਨੂੰ ਥੋੜਾ ਜਿਹਾ ਨਾ ਨਾਲ ਰੋਡ ਵੀ ਦਿਖਾ ਦਿੰਦਾ ਇੱਥੇ।
ਇਹ ਰੋਡ ਜਿਹੜੀ ਪਾਰਕ ਦੇ ਵਿੱਚ ਇਹ ਰੋਡ ਬਣਾਈ ਹੈ ਫੁੱਟਪਾਥ ਜੀ ਹੈਗਾ, ਕਿੱਦਾਂ ਪੱਥਰੀ ਪਾਏ ਲੱਗ ਰਿਹਾ ਮੈਨੂੰ।
ਉਹ ਨਹੀਂ ਨਹੀਂ, ਇਹ ਪਾਰਕ ਮਤਲਬ ਆਪਾਂ ਪਾਰਕ ਵੀ ਨਹੀਂ ਕਹਿ ਸਕਦੇ, ਵੈਸੇ ਥੋੜ੍ਹੀ ਜਿਹੀ ਜਗ੍ਹਾ ਬਚੀ ਹੋਈ ਉਹਨਾਂ ਨੇ ਬੈਠਣ ਨੂੰ ਬਣਾਈ ਹੋਈ ਆ।
ਅੱਛਾ, ਬੱਚਿਆਂ ਦੇ ਖੇਡਣ ਲਈ ਝੂਲੇ ਵਗੈਰਾ ਪ੍ਰੋਪਰ ਲਾਏ ਨੇ।
ਇਹ ਜਿਵੇਂ ਆਪਣੇ ਕੱਚਾ ਰਸਤਾ। ਝੂਲੇ ਨੀ ਇਹਦੇ ਚ ਹੈਗੇ, ਝੂਲਿਆਂ ਵਾਲੀ ਪਾਰਕ ਉਹ ਥੋੜ੍ਹੀ ਜਿਹੀ ਦੂਰ ਪੈਂਦੀ ਸਾਡੇ ਤੋਂ, ਉਹ ਵੀ ਦਿਖਾ ਦਿੰਦੇ ਜੇ ਦੇਖਣੀ ਆ ਤਾਂ।
ਅੱਛਾ, ਨਹੀਂ ਉਹ ਆਪਾਂ ਫੇਰ ਕਵਰ ਕਰਾਂਗੇ।
ਹਾਂਜੀ।
ਅੱਜ ਤਾਂ ਮੈਂ ਆ ਤੇਰਾ ਅਹ, ਜਿਹੜਾ ਸੂਆ ਜਿਹਨੂੰ ਨਹਿਰ ਕਹਿੰਦੇ ਹੋ ਇਟਲੀ ਚ, ਉਹ ਦੇਖਣੀ ਆ ਮੈਂ ਤਾਂ।
ਜੀ।
ਉਹ ਮਤਲਬ ਵਧੀਆ ਨਜ਼ਾਰਾ ਜਿਹਾ।
ਆਹ ਵਾਲੀ ਆਹ ਵਾਲੀ ਚੀਜ਼ ਦੇਖਣੀ ਸੀ।
ਅੱਛਾ। ਇਹ ਹੁਣ ਸਿੰਚਾਈ ਦੇ ਲਈ ਪਾਣੀ ਇਕੱਠਾ ਕਰ।
ਆਹ ਦੇਖੋ, ਤੁਹਾਨੂੰ ਇੱਥੇ ਥੋੜ੍ਹੀ ਚੰਡੀਗੜ੍ਹ ਵਾਲੀ ਫੀਲਿੰਗ ਆਊਗੀ।
ਅੱਛਾ।
ਇੱਥੇ ਤੁਹਾਨੂੰ ਥੋੜ੍ਹੀ ਚੰਡੀਗੜ੍ਹ ਵਾਲੀ ਫੀਲਿੰਗ ਆਊਗੀ। ਆਹ ਫੁੱਟਪਾਥ ਏਦਾਂ ਦਾ ਬਣਾਇਆ ਹੋਇਆ ਇਹਨਾਂ ਨੇ, ਜਿੱਦਾਂ ਚੰਡੀਗੜ੍ਹ ਦੀ ਆਪਾਂ ਲੇਕ ਦੇ ਨਾਲ ਨਾਲ ਨੀ ਘੁੰਮਦੇ ਹੁੰਦੇ,
ਹਾਂ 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 ਹਾਂ।
ਉੱਦਾਂ ਦੀ।
ਉਹ ਅੱਗੇ ਸਾਹਮਣੇ ਹੱਟ ਜੀ ਕਿਹੜੀ ਬਣੀ ਹੋਈ ਹੈ, ਕੀ ਆ ਉੱਥੇ, ਕੀ ਆ?
ਸਾਹਮਣੇ ਹੱਟ ਕਿਸੇ ਦਾ ਗਰਾਸ਼ ਆ, ਉਹ ਗੱਡੀ ਗੁੱਡੀ ਖੜੀ ਹੁੰਦੀ ਉੱਥੇ।
ਓਕੇ। ਤੇ ਇਹ ਹੁਣ ਪਾਣੀ ਇਕੱਠਾ ਕਰੀ ਜਾਂਦੇ ਚਾਹੇ ਮੀਂਹ ਆ।
ਗੈਰੇਜ ਜਿਹਨੂੰ ਆਪਾਂ ਗੈਰੇਜ।
ਇਹ ਜਿਹੜਾ ਪਾਣੀ ਇਕੱਠਾ ਕਰ ਰਹੇ ਨੇ, ਇਹ ਚਾਹੇ ਮੀਂਹ ਦਾ ਵਾ, ਜਿਵੇਂ ਮਰਜ਼ੀ, ਇਹ ਸਾਰਾ ਖੇਤਾਂ ਦੀ ਸਿੰਚਾਈ ਲਈ ਜਾਊਗਾ, ਸਬਜ਼ੀ ਸੁਬਜ਼ੀਆਂ ਉਗਾਉਣ ਦੇ ਲਈ, ਇਦਾਂ ਹੀ ਆ ਨਾ?
ਹੂੰ। ਹਾਂਜੀ ਹਾਂ, ਬਸ ਇਹ ਸਿਰਫ ਉਹਦੇ ਲਈ ਯੂਜ ਹੁੰਦਾ। ਆਹ ਦੇਖ ਲਓ ਜਿਹੜੀ ਤੁਸੀਂ ਝੌਂਪੜੀ ਕਹਿੰਦੇ, ਇੱਥੇ ਗੱਡੀ ਖੜੀ ਆ।
ਅੱਛਾ, ਉਹ ਜਿਵੇਂ ਘੋੜਿਆਂ ਦਾ ਤਬੇਲਾ ਬਣਾਇਆ ਹੁੰਦਾ ਨਾ, ਉਦਾਂ ਹੀ ਆ ਜਾਨਵਰ ਬੰਨਣ ਨੂੰ ਇੱਥੇ ਆਪਣੇ ਪੰਜਾਬ 'ਚ ਇਹਨਾਂ ਨੇ ਗੱਡੀ ਖੜਾਉਣ ਲਈ ਗਰਾਜ।
ਬਾਕੀ ਹਾਂ ਹਾਂ। ਬਾਕੀ ਆਹ ਦੇਖੋ ਸਾਰਾ ਕੁਛ, ਆਹ ਦੇਖੋ ਸਾਹਮਣੇ ਬੱਤਕਾਂ ਬੈਠੀਆਂ।
ਅੱਛਾ, ਫਲਾਈ ਸਾਹਿਬ ਵਾਂਗੂ ਬੈਠੀਆਂ, ਆਵਾਜ਼ ਵੀ ਆ ਰਹੀ ਹੈ ਬੱਤੀਆਂ ਦੀ। ਜ਼ੂਮ ਕਰੋ ਥੋੜਾ ਜਿਹਾ। ਹਾਂ। ਠੀਕ ਆ।
ਇਹ ਫਲਾਈ ਸਾਹਿਬ ਵਾਂਗੂ ਨਹੀਂ ਹੈਗੀ, ਸਾਹਮਣੇ ਇਹਨਾਂ ਨੇ ਘਰ ਵਾਲਿਆਂ ਨੇ ਰੱਖੀਆਂ ਹੋਈਆਂ।
ਅੱਛਾ।
ਹਾਂ।
ਤੇ ਫੇਰ ਇਹ ਕੀ ਵੇਚਦੇ ਆ ਰਾਤ ਨੂੰ ਪੁਸਤਕਾਂ ਨੂੰ, ਕੀ ਕਰਦੇ ਨੇ?
ਇੱਥੇ ਓਦਾਂ ਇਹ ਵੇਚਦੇ ਆ ਜਾਂ ਪਤਾ ਇਹਦਾ ਵੈਸੇ ਪਤਾ ਤਾਂ ਹੈ ਨੀ, ਮੇਰੇ ਹਿਸਾਬ ਨਾਲ ਤਾਂ ਇਹਨਾਂ ਨੇ ਵੈਸੇ ਸ਼ੌਂਕੀਆ ਰੱਖੀਆਂ ਹੋਈਆਂ, ਵੇਚਦੇ ਤਾਂ ਨਹੀਂ ਹੈਗੇ।
ਹੂੰ ਹੂੰ। ਓਕੇ।
ਇਹ ਦੂਜੇ ਆ ਉਹ ਚਾਈਨੀਜ਼ ਨੇ, ਚਾਈਨੀਜ਼ ਨੀ ਜਿਹੜੇ ਹੁੰਦੇ, ਉਹ ਆਏ ਹੋਏ ਇੱਥੇ, ਉਹ ਪੱਕੇ ਰਹਿੰਦੇ ਆ।
ਹਾਂ ਹਾਂ ਹਾਂ।
ਉਹਨਾਂ ਨੇ ਰੱਖੀਆਂ ਹੋਈਆਂ।
ਓਕੇ, ਚਾਈਨੀਜ਼ ਨੇ, ਚਾਈਨਾ ਦਾ ਵੀ ਗ੍ਰਿਪ ਹੈਗਾ ਹੈ ਇਟਲੀ 'ਚ ਫੇਰ।
ਚਾਈਨਾ ਵਾਲੇ ਇੱਥੇ ਕੋਈ ਮਤਲਬ ਆਪਣਾ ਹੀ ਬਿਜਨਸ ਕਰਦੇ ਆ ਸਾਰੇ। ਏਦਾਂ ਆ, ਕਿਸੇ ਕੋਲ ਕੰਮ ਨੀ ਕਰਦੇ, ਇਹਨਾਂ ਦਾ ਆਪਣੇ ਸਟੋਰ ਨੇ ਕਾਫ਼ੀ। ਇੱਥੇ ਚਾਈਨੀਜ਼ ਸਮਾਨ ਬਹੁਤ ਮਿਲਦਾ ਨਾ, ਚਾਈਨੀਜ਼ ਮਾਰਕੀਟ ਬਹੁਤ ਹਰੇਕ ਤੁਹਾਨੂੰ ਪਿੰਡ ਦੇ ਨੇੜੇ ਮਿਲ ਜਾਣੀ ਚਾਈਨੀਜ਼ ਮਾਰਕੀਟ।
ਅੱਛਾ, ਇਟਲੀ 'ਚ ਵੀ?
ਹਾਂਜੀ।
ਓਕੇ, ਇਹ ਹੁਣ ਆਪਾਂ ਕਿੱਧਰ ਨੂੰ ਜਾ ਰਹੇ ਹਾਂ?
ਇਹ ਸਾਡੇ ਹੁਣ ਪਿੰਡ ਤੋਂ ਜਿਹੜਾ ਮੇਨ ਚੌਂਕ ਪੈਂਦਾ ਨਾ ਸਾਨੂੰ, ਉਹ ਆ ਇਹ। ਇੱਥੋਂ ਮਤਲਬ ਮਾਨਤੋਵਾ ਨੂੰ ਸੜਕ ਜਾਂਦੀ ਆ, ਮਾਨਤੋਵਾ ਮਸ਼ਹੂਰ ਆ ਇੱਥੇ, ਸਾਡਾ ਜਿਹੜਾ ਜ਼ਿਲ੍ਹਾ ਪੈਂਦਾ ਮਾਨਤੋਵਾ ਹੀ ਆ। ਮੇਨ।
ਓਕੇ, ਜਿਵੇਂ ਇੱਥੇ ਪੈਂਦਾ ਲੁਧਿਆਣਾ ਪੈਂਦਾ, ਆਸੇ ਪਾਸੇ ਪਿੰਡ ਹੋਵੇ, ਕਸਬੇ ਹੋ ਗਏ ਨਾ, ਜਿਵੇਂ ਸਮਰਾਲਾ ਹੋ ਗਿਆ, ਲੁਧਿਆਣਾ ਹੋ ਗਿਆ, ਏਦਾਂ ਠੀਕ ਆ।
ਹਾਂ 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 ਹੂੰ, ਸਾਡਾ ਜਿਹੜਾ ਜ਼ਿਲ੍ਹਾ ਉਹ ਮਾਨਤੋਵਾ ਆ ਤੇ ਨਾਲ ਹੀ ਸਾਨੂੰ ਬਰੇਸ਼ੀਆ ਇੱਕ ਪੈਂਦਾ ਜ਼ਿਲ੍ਹਾ।
ਹੂੰ
ਜਿਵੇਂ ਆਪਾਂ ਨੂੰ ਲੁਧਿਆਣੇ ਦੇ ਨਾਲ ਜਲੰਧਰ ਲਾ ਲਓ ਜਾਂ ਸੰਗਰੂਰ ਲਾ ਲਓ ਦੂਜੇ ਪਾਸੇ ਹਨਾ, ਏਦਾਂ ਹੀ।
ਹੂੰ। ਹਾਂ ਹਾਂ ਹਾਂ। ਹਾਂ।
ਇੱਥੋਂ ਸੜਕਾਂ ਬਦਲਦੀਆਂ, ਇੱਕ ਪਾਸੇ ਬਰੇਸ਼ੀਆ ਨੂੰ ਜਾਂਦੀ ਹੈ, ਇੱਕ ਕਰਮੋਨੇ ਨੂੰ ਜਾਂਦੀ, ਕਰਮੋਨਾ ਵੀ ਜ਼ਿਲ੍ਹਾ ਆ, ਮਾਨਤੋਵਾ ਵੀ ਜ਼ਿਲ੍ਹਾ ਆ।
ਹੂੰ ਹੂੰ।
ਤੇ ਇੱਕ ਪਾਰਮਾ ਆ, ਮਤਲਬ ਚਾਰ ਜ਼ਿਲ੍ਹਿਆਂ ਨੂੰ ਜਾਂਦੀਆਂ ਸੜਕਾਂ।
ਟੈਂਪਰੇਚਰ ਕਿੰਨਾ ਕੁ ਚੱਲ ਰਿਹਾ ਇੱਥੇ?
ਹਾਂਜੀ।
ਟੈਂਪਰੇਚਰ ਕਿੰਨਾ ਕੁ ਚੱਲ ਰਿਹਾ, ਗਰਮੀ ਹੈ, ਸਰਦੀ ਹੈ, ਕਿੱਦਾਂ ਸਿਸਟਮ ਚੱਲ ਰਿਹਾ ਇੱਥੇ?
ਟੈਂਪਰੇਚਰ ਤੁਸੀਂ ਮੈਨੂੰ ਆਹ ਦੇਖੋ, ਮੈਂ ਜੈਕਟ ਪਾਈ ਹੋਈ ਆ ਹੁਣ।
ਅੱਛਾ, ਠੰਡ ਹੋ ਗਈ ਫਿਰ ਤਾਂ, ਇੱਧਰ ਅੱਧੀਆਂ ਬਾਹਾਂ ਵਾਲੀ ਪਾਈ ਹੋਈ ਆ।
ਟੈਂਪਰੇਚਰ ਦਸ ਦਸ ਤੋਂ ਬਾਰਾਂ ਡਿਗਰੀ ਰਹਿੰਦਾ ਹੱਦ, ਮਤਲਬ ਦਿਨੇ ਚਲੇ ਜਾਂਦਾ ਤੇਰਾਂ ਚੌਦਾਂ ਤੱਕ ਚਲੇ ਜਾਂਦਾ, ਪੰਦਰਾਂ ਤੱਕ।
ਓਕੇ।
ਤੇ ਰਾਤ ਨੂੰ ਤਾਂ ਸੱਤ ਅੱਠ ਹੋ ਜਾਂਦਾ।
ਆਹੋ ਠੀਕ ਆ, ਫਿਰ ਤਾਂ ਠੰਡ ਹੀ ਆ।
ਠੰਡ ਹੋ ਗਈ ਹੁਣ। ਹੁਣ ਤਾਂ ਅਸੀਂ ਮਤਲਬ ਧੁੱਪੇ ਬੈਠ ਕੇ ਥੋੜ੍ਹਾ ਜਿਹਾ ਖੁਸ਼ ਹੁੰਦੇ ਹਾਂ।
ਸਟੋਰ ਵਗੈਰਾ, ਗਰੋਸਰੀ ਵਗੈਰਾ ਈਜ਼ੀਲੀ ਮਿਲ ਜਾਂਦੀ ਹੈ ਇੱਥੇ ਪਿੰਡਾਂ 'ਚ?
ਗਰੋਸਰੀ ਈਜ਼ੀਲੀ ਮਿਲ ਜਾਂਦੀ ਆ, ਇੰਡੀਅਨ ਸਟੋਰ ਵੀ ਹੈਗੇ ਆਪਣੇ ਇੱਥੇ।
ਅੱਛਾ।
ਇੰਡੀਅਨ ਦੁਕਾਨ ਹੀ ਹੈ, ਜਿੱਦਾਂ ਆਪਣੇ ਇੰਡੀਅਨ ਸਟੋਰ ਕਹਿ ਦਿੰਦੇ ਇਹ ਆਪਣੇ ਉਸ ਇੰਡੀਅਨ ਦੁਕਾਨਾਂ ਲਾ ਲਓ, ਜਿੱਡੀ ਛੋਟੀਆਂ ਛੋਟੀਆਂ ਦੁਕਾਨਾਂ।
ਓਕੇ।
ਉਹਨਾਂ ਕੋਲੋਂ ਮਿਲ ਜਾਂਦਾ ਸਾਰਾ ਸਾਰਾ ਕੁਛ ਮਿਲਦਾ ਜੋ ਇੰਡੀਆ ਮਿਲਦਾ ਆਪਾਂ ਨੂੰ, ਪਾਰਲੇ ਜੀ, ਹਲਦੀਰਾਮ,
ਹੂੰ, ਅੱਛਾ, ਸਾਰੇ ਪ੍ਰੋਡਕਟ ਹੈਗੇ ਨੇ।
ਦਾਲਾਂ, ਸਾਰਾ ਕੁਛ ਮਿਲ ਜਾਂਦਾ।
ਹੂੰ ਹੂੰ। ਚਲੋ ਰਤਪਾਲ ਜੀ, ਆਪਾਂ ਕਰਾਂਗੇ ਫਿਰ ਕਵਰ, ਅਗਲੇ ਬਲੋਗ 'ਚ ਕਰਾਂਗੇ, ਬਾਕੀ ਇਨਵਾਇਰਮੈਂਟ ਬਾਰੇ ਪੁੱਛਾਂਗੇ, ਇਟਲੀ ਦਾ ਕਿੱਦਾਂ ਕੰਮ ਕਾਰ ਕਿੱਦਾਂ ਵਾ, ਕਿਵੇਂ ਪਹੁੰਚਿਆ ਜਾਂਦਾ, ਸਾਰੀਆਂ ਗੱਲਾਂ ਕਰਾਂਗੇ ਉਸਦੇ ਉੱਪਰ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਦਿੱਤਾ ਤੇ ਇਟਲੀ ਦਾ ਸਾਨੂੰ ਪਿੰਡ ਦਿਖਾਈ, ਇੱਕ ਖੂਹ ਦਿਖਾਇਆ ਇਟਲੀ ਦਾ, ਨਾਲ ਝੰਡਾ ਦਿਖਾਇਆ ਇਟਲੀ ਦਾ।
ਹਾਂਜੀ। ਧੰਨਵਾਦ ਤੁਹਾਡਾ। <laughs> ਸਤਵੀਰ ਜੀ, ਤੁਹਾਡਾ ਧੰਨਵਾਦ ਜਿਹੜਾ ਤੁਸੀਂ ਮੈਨੂੰ ਟਾਈਮ ਦਿੱਤਾ।
<laughs> ਬਹੁਤ ਬਹੁਤ ਧੰਨਵਾਦ। ਹਾਂਜੀ ਹਾਂਜੀ, ਮਿਲਦੇ ਹਾਂ ਆਪਾਂ ਅਗਲੇ ਵਲੋਗ 'ਚ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਆ, ਓਕੇ ਓਕੇ।
ਓ
ਚਾਓ ਚਾਓ।
okay, bye bye, bye bro.
Bye bye.